ਹੈ। ਜਿੱਥੇ ਮੁਸਲਿਮ ਸਮਾਜ ਹੈ, ਉੱਥੇ ਸਿੱਖ ਸਮੁਦਾਇ ਵੀ ਹੈ। ਰਾਸ਼ਨ ਦੀਆਂ ਕਿੱਟਾਂ ਲੈ ਕੇ ਆਏ ਹਨ ਅਤੇ ਇਹ ਵਾਅਦਾ ਕਰਦੇ ਹਨ ਵੀ ਜੋ ਸੇਵਾ ਕਰ ਰਹੇ ਹਾਂ ਉਹ ਕਰਾਂਗੇ, ਬਿਨਾਂ ਭੇਦ ਭਾਵ ਤੋਂ ਕਰਾਂਗੇ। ਇੱਥੇ ਸੇਵਾ ਦੀ ਇੱਕ ਮਿਸਾਲ ਵੇਖਣ ਨੂੰ ਮਿਲਦੀ ਹੈ।
ਜੀ, ਜੀ।
ਬਿਲਕੁਲ ਜੀ, ਇਹ ਕੋਈ ਮੁਸਲਿਮ ਸਮਾਜ ਨਹੀਂ, ਇਹ ਇੱਕ ਇਨਸਾਨੀਅਤ ਉੱਤੇ ਆਫਤ ਆਈ ਹੈ। ਇਹ ਰੱਬ ਦੇ ਤਰਫੋਂ ਆਈ ਹੁੰਦੀ ਹੈ। ਇਹ ਤੇ ਹਰ ਇਨਸਾਨ ਦੀ ਮਦਦ ਚਾਹੀਦੀ ਹੈ। ਕੋਈ ਧਰਮ ਤੋਂ ਉੱਤੇ ਵੀ ਹੈ, ਉਹ ਧਰਮ ਦੇ ਉੱਤੇ ਇਨਸਾਨੀਅਤ ਹੁੰਦੀ ਹੈ। ਧਰਮ ਤਾਂ ਬਾਅਦ ਚ, ਪਹਿਲੇ ਇਨਸਾਨ ਬਣੋ, ਫਿਰ ਹੀ ਧਰਮ ਬਣਾਂਗੇ ਨਾ ਆਪਾਂ। ਇੱਥੇ ਇਨਸਾਨੀਅਤ ਉੱਤੇ ਪਹਿਲੇ ਸਭ ਤੋਂ ਵੱਡੇ ਆਪਾਂ ਭਾਰਤੀ ਹਾਂ, ਭਾਰਤ 'ਚ ਰਹਿੰਦੇ ਹਾਂ, ਇੱਕ ਜੁੱਟ ਹੋ ਕੇ ਇਹ ਕੰਮ ਕਰੀਏ ਇਸ ਨੂੰ ਅੱਗੇ। ਇਹ ਅੱਜ ਇੱਕ ਦਿਨ ਦਾ ਕੰਮ ਨਹੀਂ ਹੈ, ਅੱਜ ਤੋਂ ਮਹੀਨਾ ਹੋ ਗਿਆ ਇਹ ਪਾਣੀ ਚੱਲ ਰਿਹਾ ਹੈ। ਇਹ ਅਜੇ 3 ਤੋਂ 4 ਮਹੀਨੇ ਯਾਨੀ ਜਦੋਂ ਕਣਕਾਂ ਬੀਜਣਗੇ ਲੋਕ, ਇੱਥੇ ਮਿੱਟੀ ਇੰਨੀ ਇੰਨੀ ਚੜ੍ਹ ਜਾਣੀ, 5-5 ਫੁੱਟ। ਮਿੱਟੀ ਕੱਢਣ ਵਾਸਤੇ ਵੀ ਟਰੈਕਟਰ ਲੱਗਣਗੇ, ਕਿਸਾਨ ਭਰਾ ਕਿੰਨਾ ਹੀ ਕਰ ਲੈਣਗੇ। ਜ਼ਰੂਰੀ ਨਹੀਂ ਵੀ ਅੱਜ ਰਾਸ਼ਨ ਲੈ ਕੇ ਆਏ ਤੇ ਅੱਜ ਤੋਂ ਮਹੀਨਾ ਬਾਅਦ ਇਹੀ ਟ੍ਰੈਂਡ ਹੈ, ਉਸ ਤੋਂ ਬਾਅਦ ਭੁੱਲ ਜਾਣਗੇ। ਨਹੀਂ, ਜਿੰਨਾ ਕਿ ਹੋ ਸਕੇ ਡੀਜ਼ਲ ਪਹੁੰਚਾਵਾਂਗੇ, ਜਿੰਨਾ ਕਿ ਹੋ ਸਕੇ ਕਿਸਾਨਾਂ ਭਰਾਵਾਂ ਵਾਸਤੇ ਟਰੈਕਟਰ ਲੈ ਕੇ ਆਵਾਂਗੇ। ਉਸ ਤੋਂ ਬਾਵਜੂਦ ਜਿੰਨੀ ਹੋ ਸਕੇ ਹੈਲਪ ਕਰਾਂਗੇ। ਇਹ ਨਹੀਂ ਵੀ ਅੱਜ ਆਏ ਹਾਂ, ਸਾਡੀਆਂ 17 ਗੱਡੀਆਂ ਤਾਂ ਆ ਚੁੱਕੀਆਂ, ਬਾਕੀ ਅਜੇ ਗੱਡੀਆਂ ਖੜੀਆਂ, ਅਜੇ ਖੜੀ, ਅਸੀਂ ਲੈ ਕੇ ਵੀ ਖਾਲੀ ਹੱਥ ਨਾ ਜਾਈਏ, ਜਿੰਨਾ ਹੋ ਸਕੇ ਓਨਾ ਵੰਡਾਂਗੇ, ਉਸ ਤੋਂ ਬਾਅਦ ਦੁਬਾਰਾ ਅਸੀਂ ਲੱਗ।
ਤੁਸੀਂ ਕਿੱਥੋਂ ਆਏ ਹੋ ਭਾਈ ਸਾਹਿਬ?
ਹਨੂਮਾਨਗੜ੍ਹ ਤੋਂ ਵੀਰੇ।
ਅੱਛਾ, ਤੁਹਾਡੀ ਸੰਸਥਾ ਹੈ?
ਹਾਂਜੀ, KGN ਸੰਸਥਾ ਹੈ ਆਪਣੀ ਜੀ, ਠੀਕ ਹੈ ਜੀ। ਤੇ ਆਪਣੀ ਪੂਰੀ ਕਮੇਟੀ ਮੁਹੰਮਦਨ ਹੈ ਜਿੰਨੇ ਹੀ ਹੈ, ਉਹ ਸਾਰੇ ਇਕੱਠੇ ਹੋ ਕੇ ਪੰਜਾਬ ਵਾਸਤੇ ਆਏ। ਇਹ ਨਹੀਂ ਵੀ ਧਰਮ, ਅਸੀਂ ਧਰਮ ਤੋਂ ਅੱਗੇ ਲੈ ਕੇ ਨਹੀਂ ਆਏ, ਅਸੀਂ ਇਨਸਾਨੀਅਤ ਤੋਂ ਅੱਗੇ ਲੈ ਕੇ ਆਏ ਹਾਂ। ਜ਼ਰੂਰੀ ਹਾਂ, ਹੋਣੀ ਵੀ ਨਹੀਂ ਚਾਹੀਦੀ ਸਾਨੂੰ।
ਆਪਾਂ ਸਾਰੇ ਭਰਾ।
ਬਿਲਕੁਲ ਜੀ, ਇਹ KGN ਤੋਂ।
ਬਿਲਕੁਲ।